ਹਾਂਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਹੁਣ ਬਰਸਾਤ, ਕਈ ਦਿਨਾਂ ਤੋਂ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਆ, ਜਿਸ ਕਰਕੇ ਬਨੂੜ ਸ਼ਹਿਰ ਦੇ ਵਿੱਚ MC road ਹੋ ਗਿਆ, ਗਊਸ਼ਾਲਾ ਰੋਡ ਹੋ ਗਿਆ ਔਰ ਪਲੱਸ ਥਾਣਾ ਰੋਡ ਨੂੰ ਜਿਹੜੀ ਸੜਕ ਜਾਂਦੀ ਆ, ਉੱਥੇ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ। ਜਗ੍ਹਾ ਜਗ੍ਹਾ ਪਾਣੀ ਭਰਨ ਹੋਣ ਕਰਕੇ ਆਵਾਜਾਈ ਨੂੰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ, ਆਵਾਜਾਈ ਨੂੰ ਉੱਥੇ ਦਿੱਕਤ ਹੁੰਦੀ ਆ। ਬੰਨੋ ਮਾਈ ਦੇ ਸਾਹਮਣੇ ਬਹੁਤ ਵੱਡਾ ਟੋਇਆ, ਜਦੋਂ ਭਰ ਜਾਂਦਾ ਤਾਂ ਪਤਾ ਹੀ ਨਹੀਂ ਚੱਲਦਾ ਕਿ ਹਾਂ ਅਣਜਾਣ ਬੰਦੇ ਨੂੰ ਕਿ ਇੱਥੇ ਡੂੰਘਾ ਕਿੰਨਾ ਕੁ ਟੋਇਆ। ਉੱਥੇ ਕਾਫੀ ਐਕਸੀਡੈਂਟ ਹੁੰਦੇ ਨੇ ਇੱਦਾਂ ਦੇ। ਔਰ ਪਲੱਸ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜਾਂ
MC road ਦੇ ਉੱਪਰ ਜੋ ਦੁਕਾਨਦਾਰ ਹੈ ਜੀ, ਇੱਥੇ ਬਹੁਤ ਰਸਤੇ ਦੇ ਉੱਪਰ ਪਾਣੀ ਭਰਦਾ ਹੈ MC road ਦੇ ਉੱਪਰ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਰਦਾ। 15 ਕੁ ਮਿੰਟ ਬਾਰਿਸ਼ ਹੁੰਦੀ ਤਾਂ ਪੂਰਾ ਪਾਣੀ ਭਰ ਜਾਂਦਾ। ਦੁਕਾਨਦਾਰਾਂ ਨੂੰ ਇੰਨਾ ਸਾਹਮਣਾ ਕਰਨਾ ਪੈਂਦਾ ਪਰੇਸ਼ਾਨੀ ਦਾ। ਅੱਜ ਕੱਲ੍ਹ ਕੰਮ ਕਾਰ ਕਿੰਨੇ ਕੁ ਨੇ, ਸ਼ਾਮ ਦੇ ਟਾਈਮ ਜਿਹੜੇ ਗਾਹਕ ਆਉਣੇ ਹੁੰਦੇ ਨਾ, ਉਹ ਵੀ ਠੱਪ ਹੋ ਜਾਂਦਾ। ਤਾਂ ਦੁਕਾਨਦਾਰਾਂ ਨੂੰ ਮਾਯੂਸ ਹੋ ਕੇ ਆਪਣੇ ਘਰ ਲੌਟਣਾ ਪੈਂਦਾ ਜਦੋਂ ਬਰਸਾਤੀ ਪਾਣੀ ਭਰ ਜਾਂਦਾ। ਸੋ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਥੋੜ੍ਹਾ ਬਹੁਤ ਜਿਹੜਾ ਟਾਈਮ ਅੱਗੇ ਹੋਰ ਆ ਰਿਹਾ ਬਰਸਾਤੀਆਂ ਦਾ, ਤਾਂ ਥੋੜ੍ਹਾ ਧਿਆਨ ਦੇਣ ਬਰਸਾਤਾਂ ਵੱਲ ਕਿ ਜਿਹੜੇ ਰੋਡਾਂ ਟੁੱਟੀਆਂ ਹੋਈਆਂ ਨੇ ਜਾਂ ਫਿਰ ਰੋਡ ਆ ਕੁਛ ਵੀ, ਉਹਨਾਂ ਵੱਲ ਧਿਆਨ ਕਰਦੇ ਹੋਏ ਬਰਸਾਤੀ ਪਾਣੀ ਦੇ ਨਿਕਾਸ ਦਾ ਕੋਈ ਹੱਲ ਕਰਨ।
ਬਰਸਾਤੀ ਪਾਣੀ ਦੇ ਨਿਕਾਸ ਦਾ ਤਾਂ ਬਿਲਕੁਲ ਬੇੜਾ ਗਰਕ ਹੋ ਚੁੱਕਿਆ। ਬਨੂੜ ਇਲਾਕੇ ਦੇ ਕਿਸੇ ਵੀ ਲਿੰਕ ਰੋਡ ਤੇ ਤੁਸੀਂ ਜਾ ਕੇ ਦੇਖ ਲਓ ਵੀ ਸਾਰਿਆਂ ਤੇ ਹੀ ਤਕਰੀਬਨ 3, 2-2, 2.5-2.5, 3-3 ਫੁੱਟ ਪਾਣੀ ਜਦੋਂ ਬਰਸਾਤ ਪੈਂਦੀ ਹੈ, ਉਸ ਤੋਂ 10-10 ਦਿਨ ਤੱਕ ਖੜ੍ਹਾ ਰਹਿੰਦਾ। ਪਹਿਲਾਂ ਤੁਸੀਂ ਲਾਓ ਕਿ ਬਨੂੜ ਦਾ MC road, ਜਿਹੜਾ ਕਿ ਮੇਨ ਪੁਆਇੰਟ ਬਨੂੜ ਦਾ ਮੰਨਿਆ ਜਾਂਦਾ, ਜਿੱਥੇ ਖੁਦ MC ਸਾਹਿਬਾਨ ਉੱਥੇ ਬੈਠਦੇ ਨੇ, EO ਸਾਹਿਬ ਆਉਂਦੇ ਨੇ, ਜਿਨ੍ਹਾਂ ਨੇ ਸ਼ਹਿਰ ਦੀ ਦੇਖ ਰੇਖ ਕਰਨੀ ਹੁੰਦੀ ਹੈ, ਉਹਨਾਂ ਦਾ ਆਪਣਾ ਹੀ ਰੋਡ ਇਤਨੇ ਮਾੜੇ ਹਾਲਾਤ ਨੇ ਕਿ ਜਦੋਂ ਬਾਰਿਸ਼ ਪੈਂਦੀ ਹੈ ਨਾ, ਤਕਰੀਬਨ ਤਕਰੀਬਨ 15 ਤੋਂ 20 ਘੰਟੇ ਤੱਕ ਉਸ ਰੋਡ ਤੋਂ ਪਾਣੀ ਨਹੀਂ ਉਤਰਦਾ ਤੇ ਜਿਹੜੇ ਉੱਥੇ ਰੋਡ ਤੇ ਦੁਕਾਨਦਾਰ ਨੇ, ਉਹਨਾਂ ਦੀ ਦੁਕਾਨਾਂ 'ਚ ਪਾਣੀ ਵੜ ਜਾਂਦਾ, ਲੱਖਾਂ ਰੁਪਏ ਦਾ ਨੁਕਸਾਨ ਉਹਨਾਂ ਦਾ ਹੋ ਜਾਂਦਾ ਹੈ। ਕੰਧਾਂ ਦੁਕਾਨਾਂ ਦੇ ਅਗਲੇ ਪਾਸੇ ਕੰਧਾਂ ਕਰਨ ਦੇ ਬਾਵਜੂਦ ਵੀ ਪਾਣੀ ਟੱਪ ਕੇ ਅੰਦਰ ਵੜ ਜਾਂਦਾ। ਤੁਸੀਂ ਦੇਖੋ ਕਿੰਨੇ ਹਾਲਾਤ ਮਾੜੇ ਨੇ ਸੀਵਰੇਜ ਦੇ ਜਾਂ ਪਾਣੀ ਦੀ ਨਿਕਾਸੀ ਦੇ, ਜਿਸ ਕਾਰਨ ਇੱਥੇ ਦੁਕਾਨਦਾਰਾਂ ਦਾ ਤੇ ਆਮ ਨਿਵਾਸੀਆਂ ਦਾ ਰਹਿਣਾ ਦੁਰਭਰ ਹੋਇਆ ਪਿਆ। ਤੇ ਤੁਸੀਂ ਦੂਜੇ ਪਾਸੇ ਚਲੇ ਜਾਈਏ, ਆਪਾਂ ਤੇਪਲੇ ਰੋਡ ਤੇ ਚਲੇ ਜਾਈਏ, ਤੇ ਬਨੂੜ ਤੋਂ ਡੇਰਾਬੱਸੀ ਨੂੰ ਜੋੜਨ ਵਾਲਾ ਰਸਤਾ ਵਾਇਆ ਝੂਰ ਮਾਜਰਾ ਕਰਾਲੀ ਹੋ ਕੇ ਜਿਹੜਾ ਡੇਰਾਬੱਸੀ ਨੂੰ ਜੋੜਦਾ ਹੈ, ਉੱਥੇ ਇਤਨੇ ਕੁ ਮਾੜੇ ਹਾਲਾਤ ਨੇ। ਇੱਕ ਪਾਸੇ ਤਾਂ ਪਾਣੀ 4-4, 5-5 ਫੁੱਟ ਤਕਰੀਬਨ 1.5-2 ਕਿਲੋਮੀਟਰ ਤੱਕ ਖੜਿਆ, ਜਿਹਦੀ ਕੋਈ ਨਿਕਾਸੀ ਨਹੀਂ। ਦੂਜੇ ਪਾਸੇ ਜੇ ਪਾਣੀ ਦੇ ਵਿੱਚੋਂ ਹੋ ਕੇ ਬੰਦਾ ਕੋਈ ਸਕੂਟਰ ਮੋਟਰਸਾਈਕਲ ਵਾਲਾ ਲੰਘਣਾ ਚਾਹੇ, ਉੱਥੇ ਗੋਡੇ ਗੋਡੇ ਖੱਡੇ ਹੋਏ ਪਏ ਨੇ। ਰੋਜ਼ਾਨਾ ਉੱਥੇ ਲੋਕਾਂ ਦੀਆਂ ਚੋਟਾਂ ਲੱਗਦੀਆਂ, ਕਿਸੇ ਦਾ ਸਿਰ ਫੁੱਟਦਾ, ਕਿਸੇ ਦਾ ਮੱਥਾ ਫੁੱਟਦਾ, ਪਰ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਤੀਜੇ ਪਾਸੇ ਜੇ ਤੀਜੇ ਰੋਡ ਦੀ ਵੀ ਆਪਾਂ ਗੱਲ ਕਰੀਏ, ਜਿਹੜਾ ਗਊਸ਼ਾਲਾ ਰੋਡ ਜਿਹੜਾ ਕਿਹਾ ਜਾਂਦਾ ਹੈ, ਉੱਥੇ ਇੱਕ ਪਾਸੇ ਤਾਂ ਜਿੱਥੇ ਗਊਸ਼ਾਲਾ ਹੈ, ਜਿੱਥੇ ਲੋਕ ਆਪਣੀ ਸ਼ਰਧਾ ਮੁਤਾਬਕ ਉੱਥੇ ਮੱਥਾ ਟੇਕਣ ਵੀ ਜਾਂਦੇ ਨੇ, ਉੱਥੇ ਗਊਆਂ ਨੂੰ ਫਲ ਫੁੱਲ ਦਾਨ ਕਰਨ ਜਾਂਦੇ ਨੇ, ਤੇ ਨਾਲ ਉਹਦੇ ਨੇੜੇ ਹੀ ਬਨੂੜ ਦਾ ਸ਼ਮਸ਼ਾਨ ਘਾਟ ਵੀ ਹੈ। ਤੁਸੀਂ ਦੇਖੋ ਵੀ ਉਸ ਰੋਡ ਤੇ ਵੀ ਕਿਲੋਮੀਟਰ ਦੇ ਕਰੀਬ ਪਾਣੀ ਘੁੰਮ ਰਿਹਾ, ਪਰ ਜਦੋਂ ਵੀ ਉੱਥੇ ਕਿਸੇ ਤੇ ਡੈਥ ਹੁੰਦੀ ਹੈ, ਉੱਥੇ ਲੰਘਣਾ ਲੋਕਾਂ ਨੂੰ ਬਹੁਤ ਔਖਾ ਹੋਇਆ ਪਿਆ। 3-3, 4-4 ਫੁੱਟ ਅੱਗੇ ਲੋਕਾਂ ਨੂੰ ਆਪਣੇ ਕੱਪੜੇ ਉੱਪਰ ਚੱਕ ਚੱਕ ਕੇ ਲੰਘਣਾ ਪੈ ਰਿਹਾ। ਜੇ ਕੋਈ ਐਕਟਿਵਾ ਸਕੂਟਰ ਲੈ ਕੇ ਜਾਂਦਾ ਤੇ ਪਾਣੀ ਪੈ ਜਾਂਦਾ, ਉਹਨਾਂ ਦਾ ਖਰਾਬ ਹੋ ਜਾਂਦਾ। ਤੁਸੀਂ ਲਓ ਵੀ ਸਰਕਾਰਾਂ ਜਾਂ ਸਾਡੇ ਐਮਸੀਆਂ ਸਾਹਿਬਾਨ ਦਾ ਉਹਦੇ ਵੱਲ ਕੋਈ ਧਿਆਨ ਨਹੀਂ, ਪਤਾ ਨਹੀਂ ਕਿਹੜੀ ਕੰਮਾਂ 'ਚ ਰੁੱਝੇ ਹੋਏ ਨੇ, ਸਿਰਫ ਬਿਆਨਬਾਜ਼ੀ ਕਰਨ ਜੋਗੇ ਨੇ। ਸਾਡਾ ਤਾਂ ਪੰਜਾਬ ਸਰਕਾਰ ਨੂੰ ਤੇ ਸਾਡੇ ਐਮਸੀ ਸਾਹਿਬਾਨ ਨੂੰ ਬੇਨਤੀ ਹੈ ਕਿ ਤੁਹਾਡਾ ਥੋੜਾ ਸਮਾਂ ਰਹਿ ਗਿਆ, ਕਿਰਪਾ ਕਰਕੇ ਤੁਸੀਂ ਦੁਬਾਰਾ ਵੀ ਆਮ ਜਨਤਾ ਦੇ ਵਿੱਚ ਜਾਣਾ ਹੈ, ਇਹਨਾਂ ਮੁੱਦਿਆਂ ਵੱਲ ਜ਼ਰੂਰ ਧਿਆਨ ਦਿਓ ਤਾਂ ਜੋ ਬਨੂੜ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੁਝ ਰਹਿਣ ਸਹਿਣ ਸਹੀ ਹੋ ਸਕੇ, ਉਹਨਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਉਹਨਾਂ ਨੂੰ ਉਹ ਪਰੇਸ਼ਾਨੀ ਦਾ ਹੱਲ ਹੋ ਸਕੇ।